ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ, ਇੱਕ ਗੱਭਣ ਆ ਜੀ, ਇੱਕ ਸੂਇਆ ਸਵਾਇਆ ਨਾਗਾ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਤਰਸੇਮ ਸਿੰਘ ਜੀ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਦੱਸ ਦਿਓ ਜੀ।
7658845981।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ।
ਹਾਂ,
ਸੂਆ ਕਿੰਨਵਾਂ ਜੀ?
ਸੂਆ ਪਹਿਲਾ ਹੀ, ਚਾਰ ਦੰਦ।
ਮੂੰਹ ਤੋਂ ਬੱਚਾ ਹੀ ਆ ਹਜੇ।
ਹਾਂਜੀ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਇਹਦੇ 22 ਤਰੀਕ ਨੂੰ ਪੂਰੇ।
22 ਤਰੀਕ ਨੂੰ, ਅੱਜ ਤਰੀਕ ਹੋ ਗਈ ਆ ਜੀ 15 ਜੀ।
15।
ਠੀਕ ਆ ਜੀ, 7 ਦਿਨ ਪਏ ਆ ਜੀ।
ਹਾਂਜੀ।
ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਦਾ ਨਹੀਂ ਪਤਾ।
ਸੀਮਨ ਦਾ ਨਹੀਂ ਪਤਾ।
ਹਾਂ, ਦੁੱਧ ਲੇਵੇ ਹਿਸਾਬ ਨਾਲ 15-16 ਕਿਲੋ ਪਾਉਣਾ ਚਾਹੀਦਾ।
ਕਿੰਨਾ ਕੁ ਬਾਜੂ ਵੀਰੇ ਦੁੱਧ? ਵੱਡੀ ਆ ਕੱਦ ਕਾਠ ਦੇ ਪੱਖ ਤੋਂ ਤੇ ਬਾਈ ਛੋਟੇ ਛੋਟੇ ਸਿੰਗ ਆ, ਮਾਰਦੀ ਮੂਰਦੀ ਤਾਂ ਨਹੀਂ ਜੀ?
ਹਾਂ, ਕੱਦ ਕਾਲ ਵਾਲੀ। ਹੋਰ ਨੀ, ਸੀਲ ਠੰਡੀ ਬਹੁਤ।
ਹਵਾਨਾ ਬਹੁਤ ਸੋਹਣਾ ਜੀ, ਚੈੱਕ ਕਰ ਸਕਦੇ ਹੋ।
ਹਾਂ।
ਠੰਡੀ ਸੀਲ ਪੂਰੀ ਹੈ ਜੀ। ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਜੀ।
ਹਾਂਜੀ।
ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਜੀ। ਕੁਆਲਿਟੀ ਬਹੁਤ ਆ ਜੀ, ਕੱਦ ਕਾਠ ਵੀ ਵੱਡਾ ਜੀ, ਬਾਕੀ ਵਜਨ ਵੀ ਚੰਗਾ ਜੀ। ਸੂਆ ਪਹਿਲਾ, ਦਿਨ ਹਜੇ ਡੇਟ ਮੁਤਾਬਕ 7 ਪਏ ਆ ਜੀ। 7 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਤੋਰ ਲਈ ਵੀਰੇ। ਛੋਟੇ ਛੋਟੇ ਸਿੰਗ ਆ, ਪਰ ਠੰਡੀ ਸੀਲ ਕਰਮ ਵਾਲੀ ਪੂਰੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਸਾਈਜ਼ ਆ ਥਣਾਂ ਦੇ, ਕੱਲਾ ਕੱਲਾ ਨਿਖੜਮਾ ਥਣ, ਗੁਲਾਬੀ ਥਣ ਲੱਗਿਆ ਹੋਇਆ। ਲੈ ਚੱਲੀ ਵੀਰ, ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਜੀ। ਸਾਰੀਆਂ ਵਾਲ ਢਿੱਲਾਂ ਜਿਹੜੀਆਂ ਤੁਹਾਨੂੰ ਹਵਾਨੇ 'ਚ ਦੇਖ ਰਹੀਆਂ ਨੇ, ਸਾਰੀਆਂ ਕੱਢ ਕੇ ਸੂਣਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ। ਬਾਈ ਦੱਸਦਾ ਕਿ 15-16 ਕਿਲੋ ਦੁੱਧ ਪਾ ਜੂਗੀ, ਹੱਕ ਵੀ ਆ ਵੀਰੇ ਪਾਉਣ ਦਾ, ਵੱਡੀ ਆ ਵੈੜ। ਹੁਣ ਮੌਸਮ ਵੀ ਬਾਕੀ ਠੰਡਾ ਹੈ ਜੀ, ਇਹਨਾਂ ਦਾ ਮਸ਼ੀਨਾਂ ਹੀ ਹੁੰਦੀਆਂ। ਜਿੰਨੀ ਸੇਵਾ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਲਓਗੇ।
ਦੰਦ ਵੀ ਵਿਖਾ ਦੇ।
ਬਾਕੀ ਦੰਦ ਬਾਈ ਦੱਸਦਾ ਚੈੱਕ ਕਰਾ ਦਿੰਨੇ ਆ ਜੀ, ਕਿਉਂਕਿ ਜਿਹੜਾ ਸੱਜਣ ਦੂਰ ਚੱਲ। ਲਓ ਜੀ, ਚੈੱਕ ਕਰੋ, ਪਿਓਰ ਚਾਰ ਦੰਦ ਆ ਜੀ। ਡਿਮਾਂਡ ਵੀਰੇ ਲੈਣ ਦੇਣ ਜੀ ਵਾਲੀ ਜੀ ਇਹਦੀ?
ਇਹ 45,000 ਦੀ ਦੇ ਦਾਂਗੇ।
ਹੋ ਜੂ ਲੈਸ ਜੀ?
ਹਾਂ, ਕਰ ਦਾਂਗੇ ਮਾਨ ਤਾਂ।
ਜਮਾ ਜਾਇਜ਼ ਡਿਮਾਂਡ ਆ ਜੀ, 45,000 ਦੀ ਵੱਛੀ ਦੇ ਦਾਂਗੇ ਅੱਜ ਅੱਜ ਚ। ਜਿੱਦੇ ਤਿਆਰ ਹੋ ਗਈ ਤੇ ਜਾਂ ਸੂਪੀ ਉਹਦੇ ਡਿਮਾਂਡ ਹੋਰ ਹੋਊ।
ਉਹਦੇ ਤਾਂ ਗੱਲ ਹੋਰ ਹੀ ਹੋਊ।
ਝੋਲ ਚੈੱਕ ਕਰ ਲਓ ਜੀ, ਹਵਾਨੇ 'ਚ ਥਣ ਚੈੱਕ ਕਰ ਲਓ।
ਬਿਊਟੀ ਬੈਟੀ ਚੰਗੀ ਆ।
ਠੰਡੀ ਸੀਲ ਦੰਦ ਤੋਂ ਕੋਈ ਨਹੀਂ ਗਾ ਜੀ, ਨਿਆਣਾ ਪਾਉਣਾ ਪਾਇਓ ਤੇ ਨਹੀਂ ਆਈਂ ਪਾਸ ਕਰ ਲਿਓ ਜੀ। 2 ਨੰਬਰ ਵੀਰੇ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹਨੂੰ 20 ਤੋਂ 25 ਦਿਨ ਹੋ ਗਏ।
20 ਤੋਂ। ਬੱਚਾ ਕੀ ਹੈ ਜੀ?
ਵੱਛੀ ਆ।
ਮਗਰ ਵੱਛੀ ਆ। ਭਾਂਡੇ ਵਾਲਾ ਦੁੱਧ ਕਿੰਨਾ ਜੀ?
10 ਕਿਲੋ ਤਿਆਰ।
ਜੋਕ ਕੇ ਦੇ ਦਾਂਗੇ?
ਹਾਂਜੀ, 10 ਕਿਲੋ, ਦੋ ਟਾਈਮ ਚਾਰ ਟਾਈਮ ਚੋਲੇ ਭਲਾ ਆਪਣੇ ਦਾ।
ਠੀਕ ਹੈ, 10 ਕਿਲੋ, 5-5 ਕਿਲੋ ਡੰਗ ਦਾ।
ਹਾਂਜੀ ਹਾਂਜੀ ਹਾਂਜੀ।
ਥਣਾਂ ਦੀ ਡੰਨ ਆ ਜੀ।
ਹਾਂਜੀ, ਥਣਾ ਦੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਸੂਈ ਆ, 20 ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਕੀ ਹੈ ਜੀ?
ਵੱਛੀ ਆ।
ਵੱਛੀ ਹੈ ਜੀ, ਵੱਛੀ ਜਰਸੀ ਆ ਜਾਂਦੀ ਆ, ਦੇਖ ਸਕਦੇ ਹੋ ਤੁਸੀਂ।
ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਨਾਲ ਤੁਹਾਨੂੰ ਬੱਚਾ ਵੱਛੀ ਮਿਲ ਜਾਣੀ ਆ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 10 ਕਿਲੋ ਆਪਦੀ 2 ਟਾਈਮ 4 ਟਾਈਮ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਥਣਾਂ ਦੀ ਬਾਈ ਕਹਿੰਦਾ ਓਕੇ ਹੋਊਗੀ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹ 40 ਦੀ ਦੇ ਦਾਂਗੇ।
ਠੀਕ ਹੈ ਜੀ, ਇਹ 40,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਛੋਟੇ ਛੋਟੇ ਭਾਅ ਹੀ ਆ। ਜਿਹਨੂੰ ਕੋਈ ਵੀ ਨਗ ਪਸੰਦ ਹੁੰਦਾ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ।